ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ। ਤੇ ਦੋ ਦਿਨ ਹੋ ਗਏ ਆ, ਸਾਡੀ ਵੀਡੀਓ ਜਿਹੜੀ ਆ ਉਹ ਲੇਟ ਪੋਸਟ ਹੋਣ ਡਈ ਆ। ਉਹਦਾ ਕਾਰਨ ਇਹ ਆ ਕਿ ਥੋੜੇ ਜਿਹੇ ਬਿਜ਼ੀ ਹੋ ਗਏ ਸੀਗੇ ਆਪਾਂ, ਤੇ ਕਿਉਂਕਿ ਹੁਣ ਰੱਖੜੀ ਕਰਕੇ ਨਾ ਸਾਨੂੰ ਹਨੇਰੇ ਸਵੇਰੇ ਸਟਾਕ ਲੈਣ ਜਾਣਾ ਪੈਂਦਾ ਤੇ ਉਹ ਕਈ ਵਾਰੀ ਲੇਟ ਹੋ ਜਾਈਦਾ, ਫਿਰ ਰਾਤ ਆਣ ਕੇ ਮੁੜ ਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਦਾ। ਇਸ ਕਰਕੇ ਨਾ ਇਹ ਮੈਂ ਸਵੇਰੇ ਵੀਡੀਓ ਪੋਸਟ ਕਰਨ ਡਿਆ। ਦੋ ਤਿੰਨ ਦਿਨ ਦਸ ਕੁ ਵਜੇ ਵੀਡੀਓ ਆਇਆ ਕਰੂਗੀ ਮੇਰੀ, ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ। ਬਾਕੀ ਫੇਰ ਕੰਟੀਨਿਊ ਟਾਈਮ ਜਿਹੜਾ ਆਪਾਂ ਅੱਠ ਵਜੇ ਦਾ ਰੱਖ ਦੇਣਾ ਆ, ਜਿੱਥੇ ਤੁਹਾਨੂੰ ਆਪਾਂ ਅੱਠ ਵਜੇ ਸਵੇਰੇ ਮਾਰਨਿੰਗ ਵੀਡੀਓ ਦੇ ਦਿਆ ਕਰਨੀ ਆ। ਅੱਜ ਦੀ ਵੀਡੀਓ ਜਿਹੜੀ ਆ, ਇਹ ਵੀ ਰੱਖੜੀ ਸਪੈਸ਼ਲ ਹੋਣ ਵਾਲੀ ਜੇ, ਤੇ ਇਹ ਆਪਣੇ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਗਿਫਟ ਦੇ ਸਕਦੇ ਜੇ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਸੱਜਣ ਪਿਆਰਿਆਂ ਨੂੰ। ਤੇ ਦੂਜੀ ਗੱਲ ਇਹ ਆ ਕਿ ਇਹਦੇ ਵਿੱਚ ਨਾ ਥੋੜੇ ਜਿਹੇ ਜਿਹੜੇ ਸਾਡੇ ਸੂਟ ਆਏ ਆ ਨਾ ਅੱਜ, ਉਹ ਆਏ ਆ ਓਲਡ ਏਜ ਵਾਸਤੇ, ਸਾਡੇ ਥੋੜੇ ਜਿਹੇ ਸਤਿਕਾਰਯੋਗ ਬਜ਼ੁਰਗਾਂ ਵਾਸਤੇ, ਜਿਹੜੇ ਬਜ਼ੁਰਗ ਸੂਟ ਲੈਣਾ ਪਸੰਦ ਕਰਦੇ ਆ। ਸੋਹਣੇ ਸੋਹਣੇ ਸੂਟ ਜਿਹੜੇ ਆ, ਇਹ ਤੁਸੀਂ ਉਹਨਾਂ ਨੂੰ ਦੇ ਸਕਦੇ ਜੇ ਤੇ ਆਪ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਬਾਕੀ ਪਿੱਛੇ ਉਹ ਸਿੰਧੀ ਬੂਟੀ ਦੇ ਡਿਜ਼ਾਈਨ ਖਤਮ ਹੋ ਗਏ ਜੇ, ਇਹੀ ਦੋ ਤਿੰਨ ਸੂਟ ਨੇ, ਇਹ ਵੀ ਆਰਡਰ ਦੇ ਆ। ਇਹਨਾਂ ਚੋਂ ਕੋਈ ਸੂਟ ਨਹੀਂ ਤੁਹਾਨੂੰ ਮਿਲ ਸਕਦਾ ਕਿਉਂਕਿ ਇਹ ਸਾਰੇ ਬੁੱਕ ਹੋਏ ਨੇ ਇਸ ਟਾਈਮ ਦੇ ਉੱਤੇ। ਤੇ ਅੱਜ ਹੋਰ ਨਵਾਂ ਸਟਾਕ ਸਿੰਧੀ ਬੂਟੀ ਦਾ ਆ ਜਾਣਾ ਹੈ ਰਾਤ ਨੂੰ, ਤੇ ਮੈਂ ਤੁਹਾਨੂੰ ਉਹਦੀਆਂ ਵੀ ਫੋਟੋਆਂ ਵੀਡੀਓ ਦੇ ਦੂੰਗਾ। ਫਿਰ ਆਉਣ ਵਾਲੇ ਟਾਈਮ 'ਚ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਮੈਂ ਤੁਹਾਨੂੰ ਜਿੱਦਾਂ ਦੱਸਦਾ ਹੁੰਦਾ ਕਿ ਆ ਜਾਣੇ ਆਪਣੇ, ਕੁਝ ਆਈ ਜਾਂਦੇ ਆ, ਤੇ ਜਿਹਦੇ ਵਿੱਚੋਂ ਤੁਸੀਂ ਬਹੁਤ ਸਾਰਾ ਪਿਆਰ ਦੇਣ ਡਏ ਜੇ, ਤੇ thank you, ਤੁਹਾਡਾ ਦਿਲੋਂ ਧੰਨਵਾਦ। ਤੇ ਦੂਜੀ ਬੇਨਤੀ ਇਹ ਆ ਕਿ ਪਾਰਸਲ ਜਦੋਂ ਵੀ ਤੁਸੀਂ ਬੁੱਕ ਕਰਦੇ ਜੇ ਨਾ, ਤੇ ਇੱਕ ਹਫ਼ਤੇ ਦਾ ਮੈਂ ਟਾਈਮ ਦੇਣਾ ਨਾ ਸਾਰਿਆਂ ਨੂੰ, ਇੱਕ ਹਫ਼ਤੇ ਤੱਕ ਤੁਹਾਨੂੰ ਪਾਰਸਲ ਸਾਰਿਆਂ ਨੂੰ ਰਿਸੀਵ ਹੋ ਜਾਣਗੇ। ਜੇ ਇੱਕ ਹਫ਼ਤੇ ਤੱਕ ਨਹੀਂ ਹੁੰਦੇ, ਤੁਸੀਂ ਫਿਰ ਮੈਨੂੰ ਫੋਨ ਮੈਸੇਜ ਕਰ ਲਿਆ ਕਰੋ। ਅਜੇ ਕਸਟਮਰ ਨੇ ਅੱਜ ਸੂਟ ਬੁੱਕ ਕੀਤਾ ਹੁੰਦਾ, ਅਗਲੇ ਦਿਨ ਮੈਨੂੰ ਨਾਲ ਹੀ ਮੈਸੇਜ ਆ ਜਾਂਦਾ, ਕਿੱਦਣ ਪਹੁੰਚੂਗਾ ਜੀ ਸਾਡਾ, ਕਿੱਦਣ ਪਹੁੰਚੂਗਾ ਜੀ? ਤੁਸੀਂ ਜੇ ਕਿਸੇ ਨੂੰ ਦੋ ਦਿਨ ਤਿੰਨ ਦਿਨ ਹੋਏ ਹੁੰਦੇ ਆ, ਉਹ ਫਿਰ ਕਹਿੰਦਾ ਤੁਸੀਂ ਕਹਿੰਦੇ ਹਫ਼ਤੇ ਦੇ ਵਿੱਚ ਆ ਜਾਊਗਾ। ਇਦਾਂ ਨਹੀਂ ਹੁੰਦਾ, ਪਾਰਸਲ ਸਾਰਿਆਂ ਦੇ ਮਿਲਣਗੇ। ਇਹ ਆ ਕਿ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਜ਼ਿਆਦਾ ਨਹੀਂ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਤੁਹਾਨੂੰ ਸਾਰਿਆਂ ਨੂੰ ਪਾਰਸਲ ਰਿਸੀਵ ਹੋਣਗੇ। ਬਾਕੀ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਉਣਾ, ਗੱਲਾਂ ਕਰਦੇ ਆ ਘੱਟ ਤੇ ਆਜੋ ਕਰਦੇ ਆ ਸ਼ੁਰੂ ਵੀਡੀਓ। ਇਹਦੇ ਵਿੱਚ ਨਾ ਦੁਪੱਟੇ ਜਿਹੜੇ ਜੋ ਰੈਂਡਮਲੀ ਆਉਣੇ ਜੇ, ਦੁਪੱਟੇ ਤੁਹਾਡੇ ਇੱਧਰ ਉੱਧਰ ਚੇਂਜ ਹੋ ਕੇ ਆ ਸਕਦੇ ਜੇ, ਕਿਉਂਕਿ ਸਟਾਕ ਜਿਹੜਾ ਆ ਇਹ ਬਹੁਤ ਜ਼ਿਆਦਾ ਆ ਤੇ ਦੁਪੱਟੇ ਜਿਹੜੇ ਨੇ ਉਹ ਜਿਹੜੇ ਆ ਉਹ ਚੇਂਜ ਹੋ ਕੇ ਆਈ ਜਾਂਦੇ ਹਰ ਵਾਰੀ। ਤੇ ਇਸ ਵਾਰੀ ਤੁਸੀਂ ਲੈ ਸਕਦੇ ਜੇ। ਤੇ ਬਾਕੀ ਇਹਦੇ ਵਿੱਚ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਦੁਪੱਟੇ ਕਿੱਦਾਂ ਦੇ ਆਉਂਦੇ ਨੇ ਤੇ ਕਿਹੜੇ ਆਉਂਦੇ ਨੇ, ਉੱਨੀ ਇੱਕੀ ਚੇਂਜ ਹੋ ਸਕਦੇ। ਲਓ ਜੀ, ਕਰਿਓ ਚੈੱਕ, ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਇਸ ਕਲੈਕਸ਼ਨ ਨੂੰ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਕਲਰ ਆਪਾਂ ਤੁਹਾਨੂੰ ਪਿਛਲੀ ਵਾਰੀ ਦਿੱਤੇ ਸੀ, ਤੇ ਇਸ ਵਾਰੀ ਸਾਰੇ ਕਲਰ ਨਵੇਂ ਆ ਗਏ ਜੇ, ਸਾਰੇ ਪ੍ਰਿੰਟ ਨਵੇਂ ਆ ਗਏ ਜੇ, ਸਾਰੇ ਸੂਟ ਹੀ ਨਵੇਂ ਆ ਗਏ ਜੇ। ਟੋਟਲੀ A to Z ਸਾਰੇ ਪ੍ਰਿੰਟ ਜਿਹੜੇ ਜੇ ਉਹ ਹੋ ਗਏ ਜੇ ਇਹਦੇ 'ਚ ਨਵੇਂ ਐਡ। ਤੇ ਜਿਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਹਾਂ ਕਿ ਇਹ ਹੈਗਾ ਜੇ ਬਹੁਤ ਸੋਹਣਾ ਸੂਟ ਹੈਗਾ ਜੇ ਕਾਟਨ ਦਾ, ਜਿਹਦੇ ਵਿੱਚ ਐਮਬ੍ਰੋਇਡਰੀ ਹੋਈ ਆ। ਤੁਸੀਂ ਵੇਖ ਸਕਦੇ ਜੇ, ਸਾਰੇ ਸੂਟ ਦੇ ਵਿੱਚ ਹੀ ਤੁਹਾਨੂੰ ਐਮਬ੍ਰੋਇਡਰੀ ਮਿਲੂਗੀ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਫੁੱਲ ਗਰੰਟੀ ਵਾਲੇ ਪ੍ਰਿੰਟ ਜੇ, ਨਾ ਇਹ ਖਰਾਬ ਹੋਣੇ ਜੇ, ਨਾ ਇਹ ਸ਼ਰਿੰਕ ਹੋਣੇ ਜੇ, ਫੁੱਲ ਗਰੰਟੀ ਜੇ ਇਹਨਾਂ ਦੀ। ਤੇ ਬਾਕੀ ਜਿਹੜੀ ਸੋਹਣੇ ਸੋਹਣੇ ਸੂਟਾਂ ਦੀ ਗਰੰਟੀ ਉਹ ਤੇ ਆਪਾਂ ਤੁਹਾਨੂੰ ਹਰ ਵਾਰੀ ਦਿੰਨੇ ਆ। ਤੇ ਇਹਦੇ ਨਾਲ ਆਉਣੀ ਜੇ ਬਾਟਮ ਪਲੇਨ, ਦੁਪੱਟਾ ਆਉਣਾ ਜੇ ਨਾਲ ਇਹਦੇ ਕਾਟਨ ਦਾ। ਤੇ ਇਹ ਜਿਹੜੇ ਦੁਪੱਟੇ ਨੇ, ਇਹ ਮਾਰਕੀਟ ਦੇ ਵਿੱਚ ਇਕੱਲੇ ਦੁਪੱਟੇ ਚਾਰ ਚਾਰ ਸੌ ਦੇ ਵਿਕੀ ਜਾਂਦੇ ਜੇ। ਇਹ ਕੋਰਾ ਕਾਟਨ ਦਾ ਦੁਪੱਟਾ ਜੇ, ਕੋਰਾ ਕਾਟਨ ਦੀ ਹੀ ਬਾਟਮ ਜੇ ਨਾਲ ਇਹਦੇ। ਤੇ ਕੱਟ ਜਿਹੜੀ ਜੇ ਇਹਦੀ ਬਾਟਮ ਦੀ ਤੇ ਸ਼ਰਟ ਦੀ ਜਿਹੜੀ ਜੇ ਇੱਕ ਸੱਤਰ ਇੱਕ ਸੱਤਰ ਵੱਡੇ ਬਰ ਦੀ, ਤੇ ਦੁਪੱਟੇ ਦੀ ਜਿਹੜੀ ਜੇ ਸਵਾ ਦੋ ਪਲੱਸ ਦੀ।
ਇਹ ਸੋਹਣੇ ਜਿਹੇ ਸੂਟ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਰੱਖੜੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਦਾਂਗੇ, ਇਹ ਫੁੱਲ ਗਾਰੰਟੀ ਹੈ ਸਾਡੀ। ਰੇਟ ਆਉਣਾ ਜੇ ਇਹਦਾ ਸਿਰਫ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਪ੍ਰਿੰਟ ਚੈੱਕ ਕਰ ਲਿਓ, ਸਾਰੇ ਪ੍ਰਿੰਟ ਜਿਹੜੇ ਜੇ ਅੱਜ ਦੇ ਟੌਪ ਕਲਾਸ ਤੇ A one ਤੇ ਕੁਆਲਿਟੀ ਜਿਹੜੀ ਜੇ ਸੁਪਰ ਤੋਂ ਉੱਪਰ ਵਾਲੀ। ਤੇ ਇਹ ਤੁਸੀਂ ਸੇਮ ਸੂਟ ਲੈ ਲਓ, ਪ੍ਰਿੰਟ ਸੇਮ ਲੈ ਲਓ, ਉਹਦੇ ਵਿੱਚ ਇਹਦੇ ਸੇਮ ਕਢਾਈਆਂ ਆਉਣਗੀਆਂ ਪ੍ਰਿੰਟ ਦੇ ਉੱਤੇ। ਨਾਲ ਦੁਪੱਟੇ ਜਿਹੜੇ ਜੇ, ਦੁਪੱਟੇ ਜਿੱਦਾਂ ਮੈਂ ਦੱਸੇ ਸੀ ਤੁਹਾਨੂੰ, ਉਹ ਉੱਨੀ ਇੱਕੀ ਚੇਂਜ ਹੋ ਸਕਦੇ ਜੇ। ਵੈਸੇ ਤਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸੇਮ ਹੀ ਦਈਏ ਦੁਪੱਟੇ, ਪਰ ਉੱਨੀ ਇੱਕੀ ਚੇਂਜ ਹੋ ਸਕਦੇ ਜੇ, ਕਿਉਂਕਿ ਵਰਕ ਹੀ ਚੇਂਜ ਹੋਣਗੇ, ਬਾਕੀ ਕੁਆਲਿਟੀ ਸੇਮ ਰਹੂਗੀ। ਬਾਟਮ ਵੀ ਸੇਮ ਆਊਗੀ, ਪਲੇਨ ਬਾਟਮ ਆਉਣੀ ਆ। ਦੁਪੱਟੇ ਜਿਹੜੇ ਜੇ ਉਹ ਨਾਲ ਆਉਣੇ ਜੇ ਕੋਰਾ ਕਾਟਨ ਦੇ ਦੁਪੱਟੇ ਵੀ ਤੇ ਬਾਟਮ ਦੋਵੇਂ ਸੇਮ ਫੈਬਰਿਕ ਦੀਆਂ ਨੇ। ਬਹੁਤ ਹੀ ਪਿਆਰਾ ਸਟੱਫ ਜੇ, ਜਿੰਨੀ ਸਿਫਤ ਕਰ ਲਈਏ ਸਟੱਫ ਦੀ ਓਨੀ ਥੋੜੀ ਆ। ਤੇ ਤੁਸੀਂ ਆ ਵੀ ਚੈੱਕ ਕਰਿਓ ਪ੍ਰਿੰਟ ਪਹਿਲਾਂ ਤਾਂ ਸਾਰੇ ਇੰਨੇ ਟੌਪ ਦੇ ਤੇ ਇੰਨੇ ਕਲਾਸਿਕ ਪ੍ਰਿੰਟ ਨੇ ਨਾ, ਪੂਰੇ ਘੈਂਟ, ਜਿਹਨੂੰ ਸਰਦਾਰੀ ਪ੍ਰਿੰਟ ਕਹਿੰਦੇ ਆ, ਉਹ ਇਹਨਾਂ ਦੇ ਪ੍ਰਿੰਟ ਨੇ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਅੱਠ ਸੌ ਪੰਤਾਲੀ ਰੁਪਏ। ਮਾਰਕੀਟ 'ਚ ਹਜ਼ਾਰ ਹਜ਼ਾਰ ਪਲੱਸ ਦਾ ਸੂਟ ਵਿਕ ਗਿਆ ਜੇ, ਤੇ ਤੁਸੀਂ ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ ਜਲਦੀ ਜਲਦੀ ਬੁੱਕ ਕਰ ਲਓ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਰੇਟ ਸੇਮ ਆਊਗਾ ਜੇ ਇਹਨਾਂ ਦਾ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆਹ ਲਓ ਜੀ, ਆ ਵੀ ਕਲਰ ਪ੍ਰਿੰਟ ਚੈੱਕ ਕਰ ਲਓ। ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲਓ ਤੇ ਦਿੱਤੇ ਹੋਏ ਉੱਤੇ ਨੰਬਰ ਤੇ ਮੇਰੇ ਤੇ ਸਕਰੀਨਸ਼ਾਟ ਭੇਜੋ ਤੇ ਨਾਲ ਆਪਣਾ ਪੇਮੈਂਟ ਕਰਕੇ ਤੇ ਐਡਰੈਸ ਭੇਜੋ। ਤੇ ਇੱਕ ਚੀਜ਼ ਹੋਰ ਜੇ, ਜਿਹੜੇ ਕਸਟਮਰ ਦੇ ਘੇਰੇ ਛੱਬੀ ਸਤਾਈ ਨੇ ਉਹ ਪਲੀਜ਼ ਮੈਸੇਜ ਕਰ ਲਿਓ, ਫੋਨ ਕਰ ਲਿਓ, ਉਹਨਾਂ ਵਾਸਤੇ ਪ੍ਰੋਬਲਮ ਆ ਸਕਦੀ ਜੇ। ਬਾਈ ਚੌਵੀ ਸਟੈਂਡਰਡ ਘੇਰਿਆਂ ਦੀ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਸੂਟ ਸਟਿਚ ਕਰਾਓ ਤੁਸੀਂ, ਜੇ ਕਹੋਗੇ ਤਾਂ ਆਪਾਂ ਤੁਹਾਨੂੰ ਕਰਕੇ ਭੇਜ ਦਾਂਗੇ। ਆਹ ਲਓ ਜੀ, ਪ੍ਰਿੰਟ ਸ਼ਾਨਦਾਰ ਜਿਹਾ ਚੈੱਕ ਕਰੋ ਜਰੀ ਹੁਣ, ਬਹੁਤ ਹੀ ਪਿਆਰੇ। ਮੈਂ ਤੁਹਾਨੂੰ ਦੱਸਿਆ ਵੀ ਅੱਜ ਦੇ ਸੂਟ ਦੇ ਪ੍ਰਿੰਟ ਜਿਹੜੇ ਤੁਹਾਨੂੰ ਸਾਰੇ ਨਵੇਂ ਦਊਂਗਾ, ਪ੍ਰਿੰਟ ਵੀ ਐ ਘੈਂਟ ਸਾਰੇ ਦਊਂਗਾ, ਤੇ ਸ਼ਿਪਿੰਗ ਜਿਹੜੀ ਜੇ ਉਹ ਤੇ ਹਮੇਸ਼ਾ ਸਾਡੀ ਆਲ ਓਵਰ ਇੰਡੀਆ 'ਚ ਫ੍ਰੀ ਜਿਹੜੀ ਹੁੰਦੀ ਹੁੰਦੀ ਆ। ਤੇ ਆਹ ਲਓ ਜੀ, ਆ ਵੀ ਕਰੋ ਚੈੱਕ ਪ੍ਰਿੰਟ, ਬਹੁਤ ਸੋਹਣਾ ਜੇ, ਬਾਟਮ ਨਾਲ ਇਹਦੇ ਬਹੁਤ ਪਿਆਰੀ ਜੇ, ਪਲੇਨ ਦੁਪੱਟਾ ਨਾਲ ਹੈਗਾ ਜੇ ਇਹਦੇ ਐਮਬ੍ਰੋਇਡਰੀ ਵਾਲਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਤੁਸੀਂ ਸਿੰਗਲ ਸੂਟ ਮੰਗਾ ਸਕਦੇ ਜੇ। ਇਹਨਾਂ ਸੂਟਾਂ ਦੀਆਂ ਜੇ ਕਹੋਗੇ ਤਾਂ ਫੋਟੋਆਂ ਵੀ ਤੁਹਾਨੂੰ ਮੈਂ ਪੋਸਟ ਕਰ ਦੂੰਗਾ। ਫੋਟੋਆਂ ਇਹਨਾਂ ਦੀਆਂ ਖਿੱਚੀਆਂ ਆ, ਆਪਣੇ ਕੋਲ ਆ ਗਈਆਂ, ਤੁਹਾਨੂੰ ਇਦਾਂ ਹੀ ਆਪਾਂ ਭੇਜ ਦਾਂਗੇ। ਤੇ ਤੁਸੀਂ ਆਹ ਸੋਹਣੇ ਸੋਹਣੇ ਸੂਟ ਜਿਹੜੇ ਜੇ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰੋ, ਲੁਕਿੰਗ ਲਾਈਕ ਏ ਵਾਓ ਵਾਲੇ ਪ੍ਰਿੰਟ ਨੇ ਸਾਰੇ ਅੱਜ ਦੇ, ਤੇ ਸੂਟ ਸੁਪਰ ਤੋਂ ਵੀ ਉੱਪਰ ਵਾਲੀ ਕੁਆਲਿਟੀ ਦੇ, ਰੇਟ ਉਸ ਤੋਂ ਵੀ ਟੌਪ ਦਾ, ਸਿਰਫ ਅੱਠ ਸੌ ਪੰਤਾਲੀ ਰੁਪਈਆਂ ਦਾ ਸੂਟ, ਜਿਹਦੇ ਵਿੱਚ ਕਿ ਚਾਰ ਚਾਰ ਸੌ ਦਾ ਕੱਲਾ ਪਲੇਨ ਦੁਪੱਟਾ ਹੀ ਸੂਟ ਵਿਕ ਗਿਆ ਮਾਰਕੀਟ ਦੇ ਵਿੱਚ, ਕੱਲਾ ਦੁਪੱਟਾ ਹੀ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਪ੍ਰਿੰਟ, ਰੇਟ ਸੇਮ ਉਹੀ ਅੱਠ ਸੌ ਤੇ ਪੰਤਾਲੀ ਰੁਪਏ, shipping free all over India 'ਚ। ਤੇ ਆ ਵੀ ਚੈੱਕ ਕਰਿਓ, ਪ੍ਰਿੰਟ ਬਹੁਤ ਸੋਹਣੇ ਨੇ। ਮੈਂ ਤੁਹਾਨੂੰ ਜਿੱਦਾਂ ਦੱਸਿਆ ਸੀ ਕਿ ਤੁਸੀਂ ਆਪਣੇ ਬਜ਼ੁਰਗਾਂ ਵਾਸਤੇ ਵੀ ਲੈ ਸਕਦੇ ਜੇ, ਆਪ ਲੈਣੇ ਆਪ ਲੈ ਸਕਦੇ ਜੇ, ਗਰਲਿਸ਼ ਲੁੱਕ ਦੇ ਵਿੱਚ ਵੀ ਆ ਤੇ ਸਿਆਣਿਆਂ ਵਾਸਤੇ ਵੀ ਆ, ਸਾਰੀਆਂ ਆਪਸ਼ਨਾਂ ਹੈਗੀਆਂ ਇਹਨਾਂ ਦੇ ਵਿੱਚ।
ਤੇ ਆਹ ਸਾਡਾ ਸਭ ਤੋਂ ਵੱਧ ਪ੍ਰਿੰਟ ਜਿਹੜਾ ਸੀ ਜੇ ਉਹ ਡਿਮਾਂਡ 'ਚ ਰਿਹਾ ਹੈਗਾ ਪਿਛਲੀ ਵਾਰੀ। ਇਹਦੇ ਵਿੱਚ ਕਲਰ ਚੇਂਜ ਸੀ, ਪ੍ਰਿੰਟ ਸੇਮ ਸੀਗਾ, ਜਿਹਦੇ ਵਿੱਚ ਜਿੱਦਾਂ ਇਹਦੇ ਵਿੱਚ ਕਲਰ ਥੋੜੇ ਥੋੜੇ ਚੇਂਜ ਆਏ ਸੀਗੇ। ਇਸ ਵਾਰੀ ਇਹ ਵੀ ਆ ਗਿਆ ਜੇ ਬਹੁਤ ਸੋਹਣਾ ਪ੍ਰਿੰਟ, ਜਿਹਦਾ ਨਾਂ ਹੀ ਰਾਜ ਮਹਿਲ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰਾਜ ਮਹਿਲ ਨੂੰ ਤੁਸੀਂ ਆਪਣੇ ਘਰ 'ਚ ਰੱਖ ਸਕਦੇ ਜੇ। ਤੇ ਆਹ ਲਓ ਜੀ ਸੋਹਣਾ ਜਿਹਾ ਇੱਕ ਹੋਰ ਪ੍ਰਿੰਟ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇਣਾ ਸੂਟ ਸਭ ਤੋਂ ਟੌਪ ਦਾ, ਕੁਆਲਿਟੀ ਸਭ ਤੋਂ ਬੈਸਟ ਤੇ ਰੇਟ ਉਸ ਤੋਂ ਵੀ ਬੈਸਟ, ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਤੇ ਹੁਣ ਆਹ ਜਿਹੜੇ ਪ੍ਰਿੰਟ ਸ਼ੁਰੂ ਹੋਏ ਜੇ, ਇਹ ਵੀ ਆ ਵੀ ਇੱਕ ਉਸੇ ਰਾਜ ਮਹਿਲ ਦਾ ਹਿੱਸਾ ਆ। ਇਹ ਵੀ ਤੁਸੀਂ ਸੇਮ ਪ੍ਰਿੰਟ ਲੈ ਸਕਦੇ ਜੇ। ਤੇ ਇਹਦੇ ਵਿੱਚ ਨਾ ਇਹਦੇ ਵਿੱਚ ਬਾਟਮ ਦੇ ਉੱਤੇ ਲੱਗੀਆਂ ਆਣੀਆਂ ਜੇ ਇਦਾਂ ਸਾਰੀਆਂ ਲੇਸਿਸ ਦਾ ਵਰਕ, ਪੱਟੀ ਦਾ ਵਰਕ। ਇਹਦਾ ਪ੍ਰਾਈਸ ਜਿਹੜਾ ਜੇ ਮਾਰਕੀਟ ਦੇ ਵਿੱਚ ਬਾਰਾਂ ਤੇਰਾਂ ਸੌ ਰੁਪਈਆ ਆ, ਪਰ ਆਪਣੇ ਕੋਲ ਸੇਮ ਮਿਲੂਗਾ ਤੁਹਾਨੂੰ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਇਹਨਾਂ ਨਾਲ ਜਿਹੜੀਆਂ ਬਾਟਮ ਨੇ ਉਹ ਫੈਂਸੀ ਬਣੀਆਂ ਨੇ, ਦੁਪੱਟੇ ਪਲੇਨ ਨੇ, ਟਾਈ ਐਂਡ ਡਾਈ ਦੇ, ਲੈਸ ਲੱਗੀ ਆ। ਪਹਿਲਿਆਂ ਦੇ ਵਿੱਚ ਬਾਟਮ ਜਿਹੜੀ ਪਲੇਨ ਸੀਗੀ, ਦੁਪੱਟੇ ਫੈਂਸੀ ਸੀਗੇ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੁਪੱਟੇ ਡਾਈ ਕਰਾਤੇ ਆ ਤੇ ਨਾਲ ਜਿਹੜੀਆਂ ਬਾਟਮ ਨੇ ਉਹ ਕਰਤੀਆਂ ਨੇ ਹੋਰ ਸਟਾਈਲਿਸ਼। ਇਹ ਤੁਸੀਂ ਫਰਸ਼ੀ ਸਲਵਾਰਾਂ ਵੀ ਬਣਾ ਸਕਦੇ ਜੇ ਇਹਨਾਂ ਦੀਆਂ। ਇਹਨਾਂ ਦੀ ਕੱਟ ਜਿਹੜੀ ਜੇ ਢਾਈ ਮੀਟਰ ਦੇ ਕਰੀਬ ਹੁੰਦੀ ਜੇ। ਤੇ ਆਹ ਪ੍ਰਿੰਟ ਤੁਸੀਂ ਪਹਿਲਾਂ ਪਲੇਨ ਨਾਲ ਵੀ ਵੇਖਿਆ, ਹੁਣ ਤੁਸੀਂ ਇਹਨੂੰ ਇਸੇ ਦੇ ਵਿੱਚ ਵੀ ਲੈ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੋਹਣਾ ਜਿਹਾ ਪ੍ਰਿੰਟ ਜਿਹੜਾ ਜੇ, ਇਹਦੀ ਤਾਂ ਹਮੇਸ਼ਾ ਬਲੈਕ ਰਹਿੰਦੀ ਸੀ, ਤੇ ਇਹ ਦੁਬਾਰੇ ਰਿਪੀਟ ਤੇ ਆ ਗਿਆ ਜੇ। ਜਿਹੜੇ ਜਿਹੜੇ ਕਸਟਮਰ ਦਾ ਆਰਡਰ ਪੈਂਡਿੰਗ ਸੀਗਾ ਉਹ ਵੀ ਕਲੀਅਰ ਕਰਾ ਲਿਓ, ਤੇ ਜਿਨ੍ਹਾਂ ਨੇ ਉਦੋਂ ਆਰਡਰ ਅਸੀਂ ਜਿਨ੍ਹਾਂ ਦੀਆਂ ਪੇਮੈਂਟਾਂ ਪਾਤੀਆਂ ਸੀ ਵੀ ਆਹ ਪ੍ਰਿੰਟ ਨਹੀਂ ਹੈਗੇ, ਉਹ ਦੁਬਾਰੇ ਰੀਸਟਾਕ ਹੋ ਗਿਆ ਜੇ, ਬੁੱਕ ਕਰ ਲਿਓ। ਇੱਕ ਇਹ ਤੇ ਇੱਕ ਤੋਂ ਬਾਅਦ ਵਾਲਾ ਪ੍ਰਿੰਟ ਆ ਜਿਹੜਾ, ਆ ਵੀ ਚੈੱਕ ਕਰ ਲਿਓ। ਆ ਵੀ ਆਪਾਂ ਬਹੁਤ ਸਾਰੇ ਕਸਟਮਰ ਦੀਆਂ ਪੇਮੈਂਟ ਪਾਈਆਂ ਸੀ, ਤੁਸੀਂ ਜਿਨ੍ਹਾਂ ਦੀਆਂ ਵਾਪਸ ਗਈਆਂ ਨੇ ਤੇ ਉਹ ਦੁਬਾਰੇ ਰੀਸਟਾਕ ਹੋ ਗਿਆ ਜੇ, ਬੁੱਕ ਕਰ ਲਿਓ ਵੇਖ ਕੇ ਵੀਡੀਓ। ਤੇ ਇਹ ਸੀਗੇ ਸਾਡੇ ਕੋਲ ਅੱਜ ਦੇ ਸੋਹਣੇ ਸੋਹਣੇ ਸੂਟ। ਇੱਕ ਹੈਗਾ, ਲਓ ਜੀ, ਕੋਚ ਸਾਹਿਬ ਕਹਿੰਦੇ ਇੱਕ ਸੂਟ ਹੋਰ ਹੈਗਾ, ਲਿਆਓ ਜੀ, ਖੋਲੋ ਫਿਰ ਇਹ ਵੀ। ਆ ਜੇ ਜੀ ਸੋਹਣਾ ਜਿਹਾ ਪ੍ਰਿੰਟ, ਓਏ ਹੋਏ ਹੋਏ, ਵਾਓ, ਕਮਾਲ, ਬਹੁਤ ਹੀ ਸੋਹਣਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ, ਚੈੱਕ ਕਰ ਲਓ। ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਨੀ ਜ਼ਿਆਦਾ ਸੋਹਣੀ ਜੇ, ਦੁਪੱਟਾ ਵੀ ਉਸ ਤੋਂ ਵੀ ਜ਼ਿਆਦਾ ਸੋਹਣਾ ਜੇ, ਤੇ ਰੇਟ ਸਭ ਤੋਂ ਸੋਹਣਾ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿਹੜੀ ਤੁਹਾਨੂੰ ਦੇਤੀ ਆ, ਰੇਟ ਕਰਤਾ ਆਪਾਂ ਸਿਰਫ ਅੱਠ ਸੌ ਪੰਤਾਲੀ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਜਲਦੀ ਜਲਦੀ ਬੁੱਕ ਕਰ ਲਿਓ, ਫੁੱਲ ਗਰੰਟੀ ਵਾਲੇ ਸੂਟ ਜੇ, ਟੌਪ ਦੇ ਸੂਟ ਜੇ, ਨਾ ਇਹ ਖਰਾਬ ਹੋਣੇ ਆ ਤੇ ਨਾ ਇਹਨਾਂ ਤੁਹਾਡਾ ਖਹਿੜਾ ਛੱਡਣਾ। ਠੀਕ ਹੈ ਜੀ, ਇਹ ਤੁਸੀਂ ਬੁੱਕ ਕਰ ਲਓ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸਿਰਫ ਅੱਠ ਸੌ ਪੰਤਾਲੀ ਰੁਪਈਆਂ ਦੇ ਵਿੱਚ। ਬਾਕੀ ਰੱਖੜੀ ਤੱਕ ਹੋਰ ਇਦਾਂ ਹੀ ਸੋਹਣੇ ਸੋਹਣੇ ਸੂਟ ਤੁਹਾਨੂੰ ਆਪਾਂ ਦਿੰਦੇ ਰਵਾਂਗੇ, ਸਾਡੇ ਨਾਲ ਜੁੜੇ ਰਹੋ। ਜਿਹੜੇ ਸਾਡੇ ਨਵੇਂ ਸਬਸਕ੍ਰਾਈਬਰ ਜੁੜੇ ਆ ਉਹਨਾਂ ਦਾ ਧੰਨਵਾਦ, ਜਿਹੜੇ ਸਾਡੇ ਪੁਰਾਣੇ ਨੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।